ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰ ਆਈਆਂ ਸੰਗਤਾਂ ਬਹੁਤ ਹੀ ਵੱਡੇ ਭਾਗਾਂ ਵਾਲੀਆਂ ਹਨ, ਜੋ ਅੰਮ੍ਰਿਤ ਵੇਲੇ ਗੁਰੂ ਘਰ ਦੀਆਂ ਹਾਜ਼ਰੀਆਂ ਭਰ ਕੇ ਗੁਰਬਾਣੀ ਦਾ ਆਨੰਦ ਮਾਣ ਕੇ, ਗੁਰਬਾਣੀ ਪੜ੍ਹ ਸੁਣ ਕੇ, ਸੇਵਾ ਸਿਮਰਨ ਕਰਕੇ ਆਪਣਾ ਅਮੋਲਕ ਜੀਵਨ ਸਫਲ ਕੀਤਾ ਹੈ। ਅੱਜ ਆਪਾਂ ਤਿਲੰਗ ਰਾਗ ਵਿੱਚ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦੇ ਫਰਮਾਨ ਹੁਕਮਨਾਮ ਸਾਹਿਬ ਦੀ ਵਿਆਖਿਆ ਕਰਾਂਗੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਨੌਵਾਂ ਕਾਢੀ ਏਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕੋ ਹੀ ਹੈ ਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕੋ ਹੀ ਹੈ, ਪਰ ਉਹ ਜੋ ਇਨਸਾਨ ਪਰਮਾਤਮਾ ਦੀ ਬੰਦਗੀ ਸਿਮਰਨ ਕਰਦਾ ਹੈ, ਉਸੇ ਹੀ ਇਨਸਾਨ ਨੂੰ ਪਰਮਾਤਮਾ ਦੀ ਸਫਲਤਾ ਹਾਸਲ ਹੁੰਦੀ ਹੈ, ਉਸੇ ਹੀ ਇਨਸਾਨ ਨੂੰ ਪਰਮਾਤਮਾ ਮਿਲਦਾ ਹੈ ਜੋ ਇਨਸਾਨ ਬੰਦਗੀ ਸਿਮਰਨ ਕਰਦਾ ਹੈ। ਚੇਤਨਾ ਹੈ ਤਿਉ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਹੇ ਮਨੁੱਖ, ਜੇ ਤੂੰ ਪਰਮਾਤਮਾ ਦਾ ਨਾਮ ਸਿਮਰਨਾ ਹੈ ਤਾਂ ਦਿਨ ਰਾਤ ਇੱਕ ਕਰਕੇ ਸਿਮਰਨਾ ਸ਼ੁਰੂ ਕਰ ਦੇ। ਇਨਸਾਨ ਜੇ ਪਰਮਾਤਮਾ ਦਾ ਨਾਮ ਸਿਮਰਨਾ ਚਾਹੁੰਦਾ ਹੈ, ਗੁਰੂ ਦੀ ਬਾਣੀ ਪੜ੍ਹਨਾ ਚਾਹੁੰਦਾ ਹੈ, ਗੁਰੂ ਦੇ ਨਾਲ ਜੁੜਨਾ ਚਾਹੁੰਦਾ ਹੈ, ਤਾਂ ਉਹ ਰਾਤ ਦਿਨ ਇੱਕ ਕਰਕੇ ਪਰਮਾਤਮਾ ਦਾ ਨਾਮ ਜਪਣਾ ਸਟਾਰਟ ਕਰ ਦੇਵੇ। ਛਿਨ ਛਿਨ ਓਤ ਬਿਹਾਤ ਹੈ, ਫੋਟੇ ਘਟ ਜਿਉ ਪਾਣੀ ਰਹਾਉ। ਕਿਉਂਕਿ ਜਿਵੇਂ ਤੋੜੇ ਹੋਏ ਘੜੇ ਵਿੱਚੋਂ ਪਾਣੀ ਸਹਿਜੇ ਸਹਿਜੇ ਨਿਕਲਦਾ ਰਹਿੰਦਾ ਹੈ, ਤਿਵੇਂ ਹੀ ਇੱਕ ਇੱਕ ਛਿਨ ਕਰਕੇ ਉਮਰ ਬੀਤਦੀ ਜਾ ਰਹੀ ਹੈ। ਜਿਸ ਤਰੀਕੇ ਨਾਲ ਤੋੜੇ ਵਿੱਚੋਂ ਇੱਕ ਇੱਕ ਬੂੰਦ ਕਰਕੇ ਪਾਣੀ ਡਿੱਗਦੀ ਰਹਿੰਦੀ ਹੈ, ਪਾਣੀ ਤੋੜੇ ਵਿੱਚੋਂ ਘਟਦਾ ਰਹਿੰਦਾ ਹੈ, ਇਸ ਹੀ ਤਰੀਕੇ ਨਾਲ ਇਨਸਾਨ ਦੀ ਜ਼ਿੰਦਗੀ ਹੈ। ਇੱਕ ਇੱਕ ਦਿਨ ਕਰਕੇ ਇਨਸਾਨ ਦੀ ਜ਼ਿੰਦਗੀ ਘਟ ਕੇ ਘਟਦੀ ਹੀ ਜਾਂਦੀ ਹੈ। ਪਰ ਆਪਾਂ ਨੂੰ ਸਮਝ ਸੋਝੀ ਨਹੀਂ ਹੈ, ਆਪਾਂ ਸੋਚਦੇ ਹੀ ਨਹੀਂ ਵੀ ਆਪਣਾ ਕਦੋਂ ਅੰਤ ਵੇਲਾ ਆ ਜਾਣਾ ਹੈ, ਕਿਸ ਵੇਲੇ ਆਪਾਂ ਨੂੰ ਪਰਮਾਤਮਾ ਨੇ ਆਵਾਜ਼ ਮਾਰ ਲੈਣੀ ਹੈ, ਕਿਸ ਵੇਲੇ ਯਮਰਾਜ ਨੇ ਆਪਾਂ ਨੂੰ ਲੈਣ ਆ ਜਾਣਾ ਹੈ। ਇਨਸਾਨ ਨੂੰ ਕੁਝ ਨਹੀਂ ਪਤਾ। ਇਨਸਾਨ ਆਪਣੇ ਕੰਮਾਂ ਕਾਰਾਂ ਵਿੱਚ ਹੀ ਵਿਅਰਥ ਹੈ, ਧਨ ਦੌਲਤ ਕਮਾਉਣ ਵਿੱਚ ਹੀ ਵਿਅਰਥ ਹੈ। ਉਸ ਨੂੰ ਨਹੀਂ ਪਤਾ ਮੈਂ ਧਨ ਦੌਲਤ ਕਮਾ ਰਿਹਾ ਹਾਂ, ਇਸ ਨੂੰ ਮੈਂ ਖਰਚ ਸਕਦਾ ਹਾਂ ਜਾਂ ਨਹੀਂ, ਉਹ ਵੀ ਨਹੀਂ ਪਤਾ। ਕਮਾਉਣ ਦਾ ਵੀ ਨਹੀਂ ਪਤਾ ਤੇ ਖਰਚਣ ਦਾ ਵੀ ਨਹੀਂ ਪਤਾ।
ਸਦਾ ਹੀ ਇਨਸਾਨ ਪੈਸੇ ਦੇ ਪਿੱਛੇ ਭੱਜਿਆ ਫਿਰਦਾ ਹੈ। ਪਲ ਪਲ ਕਰਕੇ, ਛਿਨ ਛਿਨ ਕਰਕੇ ਇਨਸਾਨ ਦੀ ਜ਼ਿੰਦਗੀ ਜਿੱਦਾਂ ਮਟਕੇ ਦੇ ਵਿੱਚੋਂ ਪਾਣੀ ਘਟਦਾ ਹੈ, ਉਸੇ ਤਰੀਕੇ ਨਾਲ ਘਟਦੀ ਜਾ ਰਹੀ ਹੈ। ਆਪਾਂ ਗੁਰੂ ਦੀ ਬਾਣੀ ਦੇ ਨਾਲ ਜੁੜਾਂਗੇ, ਗੁਰੂ ਮਹਾਰਾਜ ਜੀ ਆਪਣੇ ਤੇ ਕਿਰਪਾ ਕਰਨਗੇ। ਰਾਤ ਦਿਨ ਕਰਕੇ ਇਨਸਾਨ ਨੂੰ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਹਰ ਗੁਣ ਕਾਹੇ ਨਾ ਗਾਵੇ ਮੂਰਖ ਗਿਆਨਾ। ਹੇ ਮੂਰਖ, ਹੇ ਬੇਸਮਝ, ਇਨਸਾਨ ਜਿਹੜਾ ਹੈ ਉਹ ਮੂਰਖ ਹੈ, ਬੇਸਮਝ ਹੈ, ਉਸ ਨੂੰ ਕੋਈ ਸਮਝ ਨਹੀਂ ਹੈ। ਤੂੰ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਕਿਉਂ ਨਹੀਂ ਗਾਉਂਦਾ? ਇਨਸਾਨ ਪਰਮਾਤਮਾ ਦੇ ਗੀਤ ਨਹੀਂ ਗਾਉਂਦਾ ਪਿਆ। ਜਿਸ ਕੰਮ ਲਈ ਹੀ ਸੰਸਾਰ ਤੇ ਇਨਸਾਨ ਦੀ ਜੂਨ ਮਿਲੀ ਹੈ, ਉਹ ਕੰਮ ਨਹੀਂ ਕਰ ਰਹੇ। ਆਪਾਂ ਵਿਕਾਰਾਂ ਦੇ ਹੀ ਕੰਮ ਕਰ ਰਹੇ ਹਾਂ, ਸਦਾ ਹੀ ਗਲਤ ਕੰਮ ਕਰ ਰਹੇ ਹਾਂ। ਚੰਗਾ ਹਜੇ ਤੱਕ ਆਪਾਂ ਕੋਈ ਕੰਮ ਨਹੀਂ ਕੀਤਾ। ਚੰਗਾ ਕੇਵਲ ਕੰਮ ਪਰਮਾਤਮਾ ਦਾ ਨਾਮ ਜਪਣਾ ਹੈ। ਜੋ ਇਨਸਾਨ ਪਰਮਾਤਮਾ ਦਾ ਨਾਮ ਜਪਦਾ ਹੈ, ਪਰਮਾਤਮਾ ਦੀ ਬਹੁਤ ਹੀ ਕਿਰਪਾ ਹੁੰਦੀ ਹੈ ਉਹ ਇਨਸਾਨ ਤੇ। ਪਰਮਾਤਮਾ ਦੇ ਸਿਫਤ ਸਲਾਹ ਦੇ ਗੀਤ ਗਾਣੇ ਚਾਹੀਦੇ ਹਨ, ਸਦਾ ਹੀ ਪਰਮਾਤਮਾ ਦੀ ਵਡਿਆਈਆਂ ਕਰਨੀਆਂ ਚਾਹੀਦੀਆਂ ਹਨ। ਪਰ ਇਹ ਸੰਸਾਰ ਵਿੱਚ ਦੁਨੀਆ ਵਾਲੇ ਚੁਗਲੀਆਂ, ਨਿੰਦਿਆ, ਮਾੜੇ ਕਰਮ ਕਰਦੇ ਹਨ, ਪਰਮਾਤਮਾ ਦੀ ਵਡਿਆਈ ਨਹੀਂ ਕਰਦੇ। ਗੁਰੂ ਘਰ ਆ ਕੇ ਵੀ ਸੰਗਤਾਂ ਕਈ ਵਾਰ ਚੁਗਲੀ, ਨਿੰਦਿਆ ਕਰਦੇ ਹਨ, ਮਾੜੇ ਕਰਮ ਕਰਦੇ ਹਨ, ਗੁਰੂ ਦੀ ਬਾਣੀ ਤੇ ਧਿਆਨ ਨਹੀਂ ਦਿੰਦੇ ਵੀ ਗੁਰੂ ਦੀ ਬਾਣੀ ਕੀ ਬੋਲ ਰਹੇ ਹਾਂ, ਕੀ ਪੜ੍ਹਨਾ ਹੈ, ਕੀ ਸੁਣਨਾ ਹੈ। ਗੁਰੂ ਵਿੱਚ ਵੀ ਧਿਆਨ ਨਹੀਂ ਹੈ ਸੰਗਤ ਦਾ। ਉਹ ਸੰਗਤ ਦਾ ਧਿਆਨ ਚੁਗਲੀ, ਨਿੰਦਿਆ, ਮਾੜੇ ਕਰਮਾਂ ਵਿੱਚ ਕੀ ਹੋਇਆ ਤੇ ਕੀ ਨਹੀਂ ਹੋਇਆ, ਉਸ ਦੇ ਵਿੱਚ ਹੀ ਰਹਿੰਦਾ ਹੈ। ਉਹ ਪਰਮਾਤਮਾ ਦੇ ਨਾਲ ਨਹੀਂ ਜੁੜ ਸਕਦੇ ਕਦੇ ਵੀ, ਨਾ ਹੀ ਉਹ ਪਰਮਾਤਮਾ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਨ। ਝੂਠੇ ਲਾਲਚ ਲੱਗ ਕੇ ਨੈ ਮਰਮ ਪਛਾਨਾ। ਮਾਇਆ ਦੇ ਝੂਠੇ ਲਾਲਚ ਵਿੱਚ ਫਸ ਕੇ ਤੂੰ ਮੌਤ ਨੂੰ ਵੀ ਚੇਤੇ ਨਹੀਂ ਕਰਦਾ। ਇਨਸਾਨ ਜਿਹੜਾ ਪੈਸੇ ਦੇ ਪਿੱਛੇ ਹੀ ਤੁਰਿਆ ਰਹਿੰਦਾ ਹੈ, ਉਹ ਮੌਤ ਨੂੰ ਚੇਤੇ ਨਹੀਂ ਕਰਦਾ ਭਈ ਕਿਸ ਵੇਲੇ ਮੌਤ ਆ ਜਾਣੀ ਹੈ। ਉਸ ਨੂੰ ਪੈਸਿਆਂ ਦਾ ਹੀ ਲਾਲਚ ਰਹਿੰਦਾ ਹੈ, ਭਾਈ ਅੱਜ ਇੰਨੇ ਕਮਾਏ ਹਨ, ਕੱਲ੍ਹ ਇੰਨੇ ਕਮਾਣੇ ਹਨ, ਵੱਧ ਤੋਂ ਵੱਧ ਪੈਸਾ ਇਕੱਠਾ ਕਰਨਾ ਹੈ। ਪਰ ਉਸ ਨੂੰ ਨਹੀਂ ਪਤਾ ਮੈਂ ਵੱਧ ਤੋਂ ਵੱਧ ਪੈਸਾ ਇਕੱਠਾ ਤਾਂ ਕਰ ਲੈਣਾ ਹੈ, ਪਰ ਇਸ ਨੂੰ ਖਰਚਣ ਲਈ ਮੇਰੇ ਕੋਲ ਸਮਾਂ ਨਹੀਂ ਹੈ। ਜਦੋਂ ਇਨਸਾਨ ਤੋਂ ਧਨ ਦੌਲਤ ਇਕੱਠਾ ਕਰ ਲੈਂਦਾ ਹੈ, ਉਸ ਵੇਲੇ ਉਸ ਦਾ ਅੰਤ ਸਮਾਂ ਆ ਜਾਂਦਾ ਹੈ। ਪੈਸਾ ਇਕੱਠਾ ਕਰਦੇ ਕਰਦੇ ਇਨਸਾਨ ਦੀ ਜੂਨ ਖਤਮ ਹੋ ਜਾਂਦੀ ਹੈ। ਜ਼ਿੰਦਗੀ ਜਿੰਨੇ ਸਵਾਸਾਂ ਦੀ ਲਿਖੀ ਹੈ ਉਹ ਪੂਰੀ ਹੋਣ ਵਾਲੀ ਹੁੰਦੀ ਹੈ ਉਸ ਵੇਲੇ, ਪਰ ਉਸ ਨੂੰ ਪਰਮਾਤਮਾ ਦੀ ਯਾਦ ਕਦੇ ਨਹੀਂ ਆਉਂਦੀ, ਮੌਤ ਦੀ ਯਾਦ ਕਦੇ ਨਹੀਂ ਆਉਂਦੀ। ਭਾਈ ਕਿਸ ਵੇਲੇ ਮੇਰਾ ਅੰਤ ਸਮਾਂ ਆ ਜਾਣਾ ਹੈ, ਕਿਸ ਵੇਲੇ ਮੇਰੀ ਮੌਤ ਆ ਜਾਣੀ ਹੈ, ਉਸ ਨੂੰ ਡਰ ਨਹੀਂ ਹੈ। ਅਜੋ ਕੁਛ ਬਿਗੜਿਓ ਨਹੀਂ ਜੋ ਪ੍ਰਭ ਕੇ ਗੁਣ ਗਾਵੇ।
ਪਰ ਜੇ ਮਨੁੱਖ ਪਰਮਾਤਮਾ ਦੇ ਗੁਣ ਗਾਵਣੇ ਸ਼ੁਰੂ ਕਰ ਦੇਵੇ, ਭਾਵੇਂ ਸਿਮਰਨਾ ਹੀਨਤਾ ਵਿੱਚ ਹੀ ਕਿਤਨੀ ਉਮਰ ਗੁਜ਼ਰ ਗਈ ਚੁੱਕੀ ਹੋਵੇ, ਫਿਰ ਵੀ ਉਹ ਕੋਈ ਨੁਕਸਾਨ ਨਹੀਂ ਹੈ। ਇਨਸਾਨ ਦੀ ਜਿੰਨੀ ਵੀ ਉਮਰ ਨਿਕਲ ਗਈ ਹੈ, ਵੀ ਉਸ ਨੂੰ ਪਤਾ ਲੱਗ ਗਿਆ ਹੈ ਭਾਈ ਕੋਈ ਨਹੀਂ, ਜਿਹੜਾ ਸਮਾਂ ਨਿਕਲ ਗਿਆ ਉਹ ਦੁਬਾਰੇ ਤਾਂ ਨਹੀਂ ਆਣਾ, ਭਾਵੇਂ ਚੰਗਾ ਸੀ ਜਾਂ ਮਾੜਾ ਸੀ। ਮੈਂ ਇੰਨੇ ਸਮਾਂ ਪਿੱਛੇ ਕਦੇ ਵੀ ਪਰਮਾਤਮਾ ਨੂੰ ਯਾਦ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਸਿਮਰਨ ਨਹੀਂ ਕੀਤਾ, ਪਰ ਇਹ ਅੱਜ ਤੋਂ ਮੈਂ ਆਪਣਾ ਰੂਟੀਨ ਬਣਾਉਣਾ ਹੈ ਵੀ ਮੈਂ ਗੁਰੂ ਘਰ ਜਾਣਾ ਹੀ ਜਾਣਾ ਹੈ। ਜਿਹੜਾ ਸਮਾਂ ਬੀਤ ਗਿਆ ਉਹ ਸੋ ਬੀਤ ਗਿਆ, ਆਪਾਂ ਨਹੀਂ ਕੀਤਾ ਪਰਮਾਤਮਾ ਦਾ ਸਿਮਰਨ ਬੰਦਗੀ। ਅੱਜ ਤੋਂ ਹੀ ਆਪਾਂ ਗੁਰੂ ਦੇ ਚਰਨਾਂ ਦੇ ਨਾਲ ਜੁੜੀਏ, ਗੁਰੂ ਦੀ ਬਾਣੀ ਦੇ ਨਾਲ ਜੁੜੀਏ, ਆਪਾਂ ਇੰਨਾ ਸਿਮਰਨ ਬੰਦਗੀ ਕਰੀਏ, ਜਿਹੜਾ ਸਮਾਂ ਬੀਤ ਗਿਆ ਉਸ ਦਾ ਵੀ ਆਪਾਂ ਕੋਟਾ ਪੂਰਾ ਕਰ ਲਈਏ ਸਿਮਰਨ ਬੰਦਗੀ ਕਰਕੇ। ਗੁਰੂ ਮਹਾਰਾਜ ਜੀ ਆਪਣੇ ਤੇ ਕਿਰਪਾ ਕਰਦੇ ਹਨ। ਕਹੋ ਨਾਨਕ ਤੇ ਭਜਨ ਤੇ ਨਿਰਭਉ ਪਦ ਪਾਵੇ। ਹੇ ਨਾਨਕ, ਉਸ ਪਰਮਾਤਮਾ ਦੇ ਭਜਨ ਦੀ ਬਰਕਤ ਨਾਲ ਮਨੁੱਖ ਉਹ ਆਤਮਿਕ ਦਰਜਾ ਪ੍ਰਾਪਤ ਕਰ ਲੈਂਦਾ ਹੈ ਜਿੱਥੇ ਕੋਈ ਡਰ ਪਹੁ ਨਹੀਂ ਸਕਦਾ। ਇਨਸਾਨ ਉਹ ਉੱਚੇ ਦਰਜੇ ਤੇ ਹੋ ਜਾਂਦਾ ਹੈ ਜਿਸ ਸਾਰੇ ਸੰਸਾਰ ਵਿੱਚ ਉਸ ਦੀ ਇੱਜ਼ਤ ਬਣੀ ਰਹਿੰਦੀ ਹੈ। ਮਾੜੇ ਕੰਮਾਂ ਤੋਂ ਉਹ ਇਨਸਾਨ ਦੂਰ ਰਹਿੰਦਾ ਹੈ। ਸਦਾ ਹੀ ਸੰਸਾਰ ਵਿੱਚ ਉਸ ਦੀ ਚਰਚਾ ਹੁੰਦੀ ਹੈ, ਭਾਵੇਂ ਉਹ ਸੰਸਾਰ ਵਿੱਚ ਹੋਵੇ ਤਾਂ ਵੀ ਹੁੰਦੀ ਹੈ। ਜੇ ਇਹ ਇਨਸਾਨ ਸੰਸਾਰ ਛੱਡ ਕੇ ਵੀ ਚਲਾ ਜਾਂਦਾ ਹੈ ਫਿਰ ਵੀ ਉਸ ਦੀ ਚਰਚਾ ਹੁੰਦੀ ਹੈ। ਜੋ ਇਨਸਾਨ ਚੰਗਾ ਹੁੰਦਾ ਹੈ, ਜਿਹੜਾ ਗੁਰੂ ਦੀ ਬਾਣੀ ਦੇ ਨਾਲ ਜੁੜਿਆ ਹੁੰਦਾ ਹੈ, ਸਦਾ ਹੀ ਉਹ ਨਾਮ ਦਾ ਜਪਦਾ ਕਰਕੇ ਨਾਮ ਕਮਾਉਂਦਾ ਹੈ। ਵਡਿਆਈਆਂ ਦੀਆਂ ਗੱਲਾਂ ਹੁੰਦੀਆਂ ਹਨ ਉਸ ਦੀਆਂ। ਆਪਾਂ ਵੀ ਗੁਰੂਆਂ ਦੇ ਚਰਨਾਂ ਦੇ ਨਾਲ ਜੁੜ ਕੇ, ਬਾਣੀ ਦੇ ਨਾਲ ਜੁੜ ਕੇ, ਸਿਮਰਨ ਕਰਕੇ, ਸੇਵਾ ਕਰਕੇ ਆਪਣਾ ਜੀਵਨ ਸਫਲ ਕਰ ਸਕਦੇ ਹਾਂ। ਪਰਮਾਤਮਾ ਆਪਣੇ ਤੇ ਵੀ ਕਿਰਪਾ ਕਰਨਗੇ। ਜਿਹੜਾ ਸਮਾਂ ਬੀਤ ਗਿਆ ਉਹ ਦੁਬਾਰਾ ਨਹੀਂ ਆਣਾ। ਅੱਜ ਤੋਂ ਹੀ ਆਪਾਂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜੀਏ। ਕਿਸ ਵੇਲੇ ਵੀ ਆਪਣਾ ਅੰਤ ਸਮਾਂ ਆ ਸਕਦਾ ਹੈ, ਕਿਸ ਵੇਲੇ ਵੀ ਯਮਰਾਜ ਆਪਾਂ ਨੂੰ ਲੈਣ ਆ ਸਕਦੇ ਹਨ। ਇਨਸਾਨ ਦੀ ਉਮਰ ਦਾ ਕੋਈ ਨਹੀਂ ਪਤਾ, ਬਚਪਨ ਵਿੱਚ ਵੀ ਮੌਤ ਹੋ ਜਾਂਦੀ ਹੈ, ਜਵਾਨੀ ਵਿੱਚ ਵੀ ਹੋ ਜਾਂਦੀ ਹੈ ਤੇ ਬੁਢਾਪੇ ਵਿੱਚ ਵੀ ਹੋ ਜਾਂਦੀ ਹੈ। ਉਮਰ ਦਾ ਕੋਈ ਨਹੀਂ ਪਤਾ। ਆਪਾਂ ਕਈ ਵਾਰ ਸੋਚਦੇ ਰਹਿੰਦੇ ਹਾਂ ਭਈ ਬੁਢਾਪਾ ਆਵੇਗਾ, ਗੁਰੂ ਦੀ ਬਾਣੀ ਪੜਾਂਗੇ, ਸਿਮਰਨ ਕਰਾਂਗੇ, ਪਰ ਇਹੋ ਜਿਹਾ ਸਮਾਂ ਆਉਂਦਾ ਹੈ ਕਿ ਬੁਢਾਪਾ ਆਣ ਦਿੰਦੇ ਨਹੀਂ। ਆਪਣੀ ਜਿੰਨੀ ਉਮਰ ਹੁੰਦੀ ਹੈ ਉਹ ਘਟਦੀ ਹੀ ਜਾਂਦੀ ਹੈ, ਜਵਾਨੀ ਵਿੱਚ ਹੀ ਮੌਤ ਹੋ ਜਾਂਦੀ ਹੈ ਇਨਸਾਨ ਦੀ। ਗੁਰੂ ਦੀ ਬਾਣੀ ਦੇ ਨਾਲ ਜੁੜੀਏ, ਗੁਰੂ ਦੀ ਸਿਮਰਨ ਬੰਦਗੀ ਕਰੀਏ, ਸੇਵਾ ਕਰੀਏ, ਆਪਣਾ ਜੀਵਨ ਸਫਲ ਕਰੀਏ। ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।